ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੋਹਣ ਸਿੰਘ ਠੰਡਲ ਅੱਜ ਕਾਫੀ ਲੰਬੇ ਸਮੇਂ ਤੋਂ ਬਾਅਦ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਰਿਹਾ, ਕਿਉਂਕਿ ਜਿਸ ਦਿਨ ਦਾ ਮੈਂ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤਾ, ਉਸ ਤੋਂ ਬਾਅਦ ਲੁਧਿਆਣਾ ਇਲੈਕਸ਼ਨ ਦੇ ਵਿੱਚ ਕਾਫੀ ਦਿਨ ਕੰਮ ਕਰਦੇ ਰਹੇ। ਸੋ ਬਹੁਤ ਸਾਰੇ ਜੋ ਅੱਜ ਪੰਜਾਬ ਦੇ ਹਾਲਾਤ ਵਾ, ਉਹਨਾਂ ਬਾਰੇ ਮਨ ਕਰਦਾ ਸੀ ਕਿ ਗੱਲਬਾਤ ਕੀਤੀ ਜਾਵੇ। ਸੋ ਮੈਂ ਸਭ ਤੋਂ ਪਹਿਲਾਂ ਜ਼ਿਕਰ ਕਰਾਂਗਾ ਲੁਧਿਆਣਾ ਬਾਈ ਇਲੈਕਸ਼ਨ ਦਾ। ਇਹ ਇਲੈਕਸ਼ਨ ਹਰ ਇੱਕ ਬੰਦੇ ਦੀ ਜ਼ੁਬਾਨ ਤੇ ਆ। ਕੋਈ ਕਹਿੰਦਾ ਸੀ ਸੈਮੀ ਫਾਈਨਲ ਆ, ਇਹ ਆਉਣ ਵਾਲੀ 27 ਦੀ ਇਲੈਕਸ਼ਨ ਨੂੰ ਮੱਦੇਨਜ਼ਰ ਰੱਖ ਕੇ ਇਹਦੇ ਫੈਸਲੇ ਆਉਣੇ ਆ। ਪਰ ਮੈਂ ਮਹਿਸੂਸ ਕਰ ਰਿਹਾ ਕਿ ਹਰ ਇੱਕ ਬੰਦੇ ਦਾ ਆਪੋ ਆਪਣਾ ਨਜ਼ਰੀਆ। ਜੋ ਕੁਛ ਮੈਂ ਉੱਥੇ ਲੋਕਾਂ ਦੇ ਵਿੱਚ ਵਿਚਰ ਕੇ ਦੇਖਿਆ ਤੇ ਉੱਥੇ ਇਹ ਜਿਹੜਾ ਹਲਕਾ ਲੁਧਿਆਣੇ ਦਾ, ਇਸ ਹਲਕੇ ਦੇ ਵਿੱਚ ਬੇਸ਼ੱਕ ਇਹ ਸ਼ਹਿਰੀ ਹੈਗਾ, ਸਿੱਖ ਵੋਟ ਵੀ ਘੱਟ ਵਾ, ਪਰ ਜਿੰਨਾ ਪਿਆਰ ਸਾਨੂੰ ਇਲਾਕੇ ਉੱਥੇ ਹਲਕੇ ਦੇ ਵਿੱਚ ਮਿਲਿਆ, ਉਹ ਮੈਂ ਸਮਝਦਾ ਕਿ ਉਹ ਜਿਹੜਾ ਸਾਡਾ ਕੈਂਡੀਡੇਟ ਸੀ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ, ਉਹਦੇ ਲਈ ਲੋਕਾਂ ਦੇ ਵਿੱਚ ਬੜਾ ਪਿਆਰ, ਮਾਣ, ਸਤਿਕਾਰ ਦੇਖਣ ਨੂੰ ਮਿਲਿਆ ਔਰ ਹਰ ਇੱਕ ਬੰਦੇ ਨੇ ਉਹਨੂੰ ਸਲਾਹਿਆ। ਉਹਦੇ ਕਰਕੇ ਸਾਡਾ ਵੀ ਲੋਕਾਂ ਨੇ ਬਹੁਤ ਮਾਣ ਸਨਮਾਨ ਕੀਤਾ। ਰਿਜ਼ਲਟ ਕੋਈ ਵੀ ਆਵੇ, ਦੋ ਗੱਲਾਂ ਉੱਥੇ ਬੜੀਆਂ ਕਲੀਅਰ ਹੋਈਆਂ। ਇੱਕ, ਸਾਡਾ ਕੈਂਡੀਡੇਟ ਸਭ ਤੋਂ ਵਧੀਆ ਲੋਕਾਂ ਨੂੰ ਜਿਹੜਾ ਉਹ ਦੇਖਣ ਨੂੰ ਲੋਕਾਂ ਨੇ ਪਸੰਦ ਕੀਤਾ, ਔਰ ਦੂਸਰਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਔਰ ਸਾਰੇ ਵਰਕਰਾਂ ਨੇ ਰਾਤ ਦਿਨ ਜਿਵੇਂ ਮਿਹਨਤ ਕੀਤੀ ਆ, ਉਹ ਅੱਜ ਹਰ ਇੱਕ ਬੱਚੇ ਦੀ ਜ਼ੁਬਾਨ ਤੇ ਆ ਕਿ ਇਹ ਜਿਹੜਾ ਰਿਜ਼ਲਟ ਵਾ, ਇਹ ਇੱਥੋਂ ਦੇ ਜਿਹੜੇ ਸਮੀਕਰਨ ਉਹ ਬਦਲ ਸਕਦਾ। ਔਰ ਜੋ ਰੂਮਰ ਆ, ਬੇਸ਼ੱਕ 23 ਤਰੀਕ ਨੂੰ ਰਿਜ਼ਲਟ ਆਉਣਾ, ਉਹਦੇ ਵਿੱਚ ਸਰਕਾਰ ਵੀ ਕਿਤੇ ਨਾ ਕਿਤੇ ਮਹਿਸੂਸ ਕਰਨ ਲੱਗ ਪਈ ਆ ਵੀ ਜਿਹੜੀ ਪੋਲਿੰਗ ਇੰਨੀ ਘੱਟ ਪਰਸੈਂਟੇਜ ਪਈ ਹੋਈ ਆ, ਇਹਦਾ ਰਿਜ਼ਲਟ ਤੇ ਅਸਰ ਪੈ ਸਕਦਾ ਔਰ ਉਹ ਵੀ ਚਿੰਤਾ ਦੇ ਵਿੱਚ ਵਾ। ਸੋ ਦੇਖੋ, ਲੋਕਾਂ ਦਾ ਜਿਹੜਾ ਰੁਝਾਨ ਉਹ ਕਿਸ ਪਾਸੇ ਨੂੰ ਜਾਂਦਾ, ਪਰ ਸਾਨੂੰ ਖੁਸ਼ੀ ਆ ਕਿ ਲੋਕਾਂ ਨੇ ਬਹੁਤ ਪਿਆਰ ਦਿੱਤਾ ਔਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ ਬਹੁਤ ਮਿਹਨਤ ਕੀਤੀ ਆ। ਇਸੇ ਸਮੇਂ ਦੇ ਦੌਰਾਨ ਮੈਂ ਸਮਝਦਾ ਕਿ ਜਿਹੜਾ ਉੱਥੇ ਇੱਕ ਅਹਿਮ ਮੁੱਦਾ ਜਿਹੜਾ ਰਿਹਾ, ਜਿਹੜਾ ਅੱਜ ਪੰਜਾਬ ਦੇ ਵਿੱਚ ਹਰ ਬੱਚੇ ਦੀ ਜ਼ੁਬਾਨ ਤੇ ਆ, ਉਹ ਮੁੱਦਾ ਸੀ ਜਿਹੜੇ ਦਿੱਲੀ ਤੋਂ ਲੀਡਰਸ਼ਿਪ ਆ ਕੇ ਪੰਜਾਬ ਦੇ ਵਿੱਚ ਬੈਠੀ ਆ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਪੰਜਾਬ ਦੇ ਸਾਰੀਆਂ ਜਿਹੜੇ ਚੰਗੇ ਅਹੁਦੇ ਆ, ਸਿੱਧੇ ਸਿੱਧੇ ਤਰੀਕੇ ਨਾਲ ਉਹਦੇ ਉੱਪਰ ਕਬਜ਼ਾ ਕਰ ਲਿਆ। ਮਿਨਿਸਟਰਾਂ ਦੇ ਦਫ਼ਤਰਾਂ ਦੇ ਵਿੱਚ ਆਪਣੇ ਬੰਦੇ ਬਿਠਾ ਲਏ ਆ, OSD ਆਪਣੇ ਲਾ ਤੇ, ਹੋਰ ਵੀ ਇੰਚਾਰਜ ਸੰਸੋਦੀਏ ਵਰਗੇ ਲਾ ਤੇ। ਉਹ ਬੰਦੇ ਜਿਹੜੇ ਦਿੱਲੀ ਦੇ ਵਿੱਚ ਨਕਾਰੇ ਗਏ ਆ, ਜਿਹੜੇ ਅੱਜ ਵੀ ਬੇਲ ਤੇ ਆ ਔਰ ਜਿਨ੍ਹਾਂ ਉੱਪਰ ਕਰਪਸ਼ਨ ਦੇ ਵੱਡੇ ਵੱਡੇ ਜਿਹੜੇ ਇਲਜ਼ਾਮ ਆ, ਉਹ ਲੋਕ ਦਿੱਲੀ ਦੇ ਵਿੱਚ ਆ ਕੇ ਦਿੱਲੀ ਤੋਂ ਪੰਜਾਬ ਦੇ ਵਿੱਚ ਆ ਕੇ ਉਹਨਾਂ ਨੇ ਜਿਸ ਤਰੀਕੇ ਨਾਲ ਇਨਡਾਇਰੈਕਟਲੀ ਪੰਜਾਬ ਦੀ ਸਰਕਾਰ ਤੇ ਕਬਜ਼ਾ ਕੀਤਾ, ਉਹ ਲੋਕਾਂ ਨੇ ਇਸ ਚੀਜ਼ ਨੂੰ ਬਹੁਤ ਬੁਰਾ ਮਨਾਇਆ ਔਰ ਹਰ ਇੱਕ ਬੰਦੇ ਦੇ ਜ਼ਬਾਨ ਦੇ ਉੱਪਰ ਇਹ ਗੱਲ ਸੀ। ਸੋ ਮੈਂ ਵੀ ਇਹ ਸਮਝਦਾ ਕਿ ਇਹ ਪੰਜਾਬ ਦੇ ਨਾਲ ਬਹੁਤ ਧੱਕਾ ਆ। ਜਿਹੜੇ ਪੰਜਾਬ ਦੇ ਪੰਜਾਬੀ ਲੋਕ ਆ, ਭਾਈਚਾਰੇ, ਉਹ ਕਦੇ ਵੀ ਇਵੇਂ ਬਰਦਾਸ਼ਤ ਨਹੀਂ ਕਰਦੇ। ਅੱਜ ਭਗਵੰਤ ਮਾਨ ਬੇਸ਼ੱਕ ਗੱਪਾਂ ਮਾਰ ਕੇ ਗੱਲਾਂ ਕਰੀ ਜਾਵੇ, ਬੜੀਆਂ ਬੜੀਆਂ ਗੱਲਾਂ ਕਰਦਾ, ਪਰ ਜਦੋਂ ਅਸੀਂ ਗਰਾਊਂਡ ਤੇ ਦੇਖਦੇ ਹਾਂ, ਜਿਹੜੀ ਇਹਨਾਂ ਨੇ ਟਾਈਮ ਰੱਖਿਆ ਸੀਗਾ ਨਸ਼ਾ ਖਤਮ ਕਰਨ ਦਾ ਆਪਣਾ, ਕਿ ਅਸੀਂ ਇਸ ਤੱਕ 31 ਤੱਕ ਕਰ ਦੇਵਾਂਗੇ ਖਤਮ ਆਪਣਾ, ਮਈ ਤੱਕ, ਉਹ ਫਿਰ 16-15 ਦਿਨ ਹੋਰ ਟਪਾ ਤੇ। ਪਰ ਜਿਹੜੀਆਂ ਹੁਣ ਸਾਨੂੰ ਦੇਖਣ ਨੂੰ ਖਬਰਾਂ ਮਿਲ ਰਹੀਆਂ, ਫੋਟੋਆਂ ਮਿਲ ਰਹੀਆਂ, ਨਸ਼ਾ ਅੱਗੇ ਨਾਲੋਂ ਜ਼ਿਆਦਾ ਵੱਧ ਗਿਆ। ਔਰ ਕੱਲ੍ਹ ਇੱਕ ਜਨਾਨੀ ਬਠਿੰਡੇ ਜ਼ਿਲ੍ਹੇ ਦੀ, ਉਹ ਐਸਐਸਪੀ ਦੇ ਪੇਸ਼ ਹੋਈ ਆ। ਉਹਨੇ ਰਿਪੋਰਟ ਕੀਤੀ ਸੀ ਐਸਐਚਓ ਨੂੰ ਕਿ ਸਾਡੇ ਪਿੰਡ ਦੇ ਵਿੱਚ ਫਲਾਣਾ ਬੰਦਾ ਨਸ਼ਾ ਵੇਚਦਾ। ਐਸਐਚਓ ਨੇ ਉਹਨਾਂ ਬੰਦੇ ਤੇ ਕਾਰਵਾਈ ਨਹੀਂ ਕੀਤੀ, ਉਲਟਾ ਜਿਹਨਾਂ ਬੰਦਿਆਂ ਨੇ ਰਿਪੋਰਟ ਕੀਤੀ ਸੀ ਉਹਨਾਂ ਦੇ ਬੰਦੇ ਤੇ ਪਰਚਾ ਦਰਜ ਕਰ ਦਿੱਤਾ। ਔਰ ਮਤਲਬ ਜੇ ਅੱਜ ਇਹ ਹਾਲਾਤ ਨੇ ਪੁਲਿਸ ਦੇ ਕਿ ਜਿਹੜੇ ਬੰਦੇ ਕੋਈ ਕਿਸੇ ਦੀ ਜਾਣਕਾਰੀ ਦਿੰਦੇ ਆ, ਪਰਚੇ ਉਹਨਾਂ ਤੇ ਦਰਜ ਹੋ ਜਾਣ, ਫਿਰ ਨਸ਼ਾ ਕਿੱਦਾਂ ਖਤਮ ਹੋ ਜਾਊਗਾ? ਔਰ ਪਟਿਆਲੇ ਦੀ ਖਬਰ ਰਾਤ ਦੀ ਸੁਣ ਕੇ ਤਾਂ ਲੋਕ ਕੰਡੇ ਖੜ੍ਹੇ ਹੋ ਰਹੇ ਆ ਕਿ 8-8 ਸਾਲ ਦੇ, 10-10 ਸਾਲ ਦੇ ਬੱਚੇ ਜਿਹੜੇ ਆ, ਉਹ ਨਸ਼ਾ ਸ਼ਰੇਆਮ ਕਰ ਰਹੇ ਆ। ਸੋ ਭਗਵੰਤ ਮਾਨ ਦੀ ਜਿਹੜੀ ਇਹ ਨਸ਼ਾ ਖਤਮ ਕਰਨ ਵਾਲੀ ਜਿਹੜੀ ਗੱਲ ਸੀ, ਉਹ ਬਿਲਕੁਲ ਜਿਹੜੀ ਝੂਠੀ ਸਾਬਤ ਹੋ ਗਈ ਆ, ਉਹਦੀ ਹਵਾ ਨਿਕਲ ਗਈ ਆ। ਔਰ ਦੂਜਾ ਇਹਨਾਂ ਦਾ ਵੱਡਾ ਮਸਲਾ ਸੀ ਕਰਪਸ਼ਨ ਦਾ। ਕਰਪਸ਼ਨ ਦਾ ਤਾਂ ਅੱਜ ਕੀ ਗੱਲ ਕਹਿਣੀ ਆ ਕਿ ਕਰਪਸ਼ਨ ਬਹੁਤ ਵੱਡੇ ਜਿਹੜੀ ਚਰਮ ਸੀਮਾ ਤੇ ਪਹੁੰਚ ਗਈ ਆ। ਸੋ ਬੜੇ ਇਹ ਮਸਲੇ ਨੇ। ਸੋ ਮੈਂ ਸਮਝਦਾ ਕਿ ਪੰਜਾਬ ਦੇ ਲੋਕ, ਜੋ ਲੁਧਿਆਣੇ ਦੇ ਵਿੱਚ ਲੋਕਾਂ ਨੇ ਆਪਣਾ ਜਿਸ ਤਰੀਕੇ ਨਾਲ ਆਵਾਜ਼ ਆ ਰਹੀ ਆ, ਜਾਂ ਅੱਜ ਲੋਕਾਂ ਦੇ ਮਨਾਂ ਦੇ ਵਿੱਚ ਜਿਸ ਤਰੀਕੇ ਨਾਲ ਇਸ ਸਰਕਾਰ ਦੇ ਪ੍ਰਤੀ ਰੋਸ ਆ, ਚਾਹੇ ਪੰਜਾਬ ਦਾ ਕਿਸਾਨ ਆ, ਚਾਹੇ ਮੁਲਾਜ਼ਮ ਆ, ਚਾਹੇ ਹੋਰ ਜਿਹੜੇ ਲੋਕ ਦੁਖੀ ਨੇ, ਇਹਦਾ ਇੱਕੋ ਇੱਕ ਆ ਕਿ ਆਪਾਂ ਹੁਣ ਤੋਂ ਤਿਆਰੀ ਕਰੀਏ। 27 ਤਰੀਕ ਦੇ ਵਿੱਚ ਜਿਹੜੀ ਸਾਡੀ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਉਹਨੂੰ ਮਜ਼ਬੂਤ ਕਰਨ ਵਾਸਤੇ ਆਪਾਂ ਲਾਮਬੰਦ ਹੋ ਜਾਈਏ, ਆਪਣੀ ਸਰਕਾਰ ਲੈ ਕੇ ਆਈਏ, ਤਾਂ ਕਿ ਜਿਹੜੇ ਕੰਮ ਰੁਕੇ ਹੋਏ ਆ, ਜਿਹੜੇ ਵਿਕਾਸ ਦੇ ਕੰਮ, ਮੈਂ ਹੈਰਾਨ ਹੁੰਦਾ ਕਈ ਵਾਰੀ ਕਿ ਜਿਹੜੀਆਂ ਸੜਕਾਂ ਅਸੀਂ 17 ਦੇ ਵਿੱਚ ਸਾਡੀਆਂ ਰਹਿ ਗਈਆਂ ਸੀ, ਕੰਪਲੀਟ ਨਹੀਂ ਸੀ ਹੋਈਆਂ, ਉਹ ਅੱਜ ਵੀ ਅਨਕੰਪਲੀਟ ਵਾ। ਚਾਹੇ ਫਗਵਾੜੇ ਤੋਂ ਹੁਸ਼ਿਆਰਪੁਰ ਦੀ ਸੜਕ ਵਾ, ਚਾਹੇ ਜਲੰਧਰ ਤੋਂ ਹੁਸ਼ਿਆਰਪੁਰ ਦੀ ਸੜਕ ਵਾ, ਉਹਨਾਂ ਦੇ ਚਾਹੇ ਬ੍ਰਿਜ ਵਾ ਜਾਂ ਹੋਰ ਵੀ ਕੰਮ ਇੱਦਾਂ ਦੇ, ਇੱਕ ਨਹੀਂ ਬਹੁਤ ਸਾਰੇ ਕੰਮ ਵਾ, ਜਿਹੜੇ ਕੰਮ ਜਿੱਥੇ ਅਸੀਂ 17 ਛੱਡ ਗਏ ਸੀ, ਉੱਥੇ ਹੀ ਪੈਂਡਿੰਗ ਪਏ ਆ, ਗਾਹਾਂ ਚੱਲ ਨਹੀਂ ਸਕੇ। ਇਹ ਪਤਾ ਨਹੀਂ ਕਿਸ ਚੀਜ਼ ਦੇ ਬਾਰੇ ਦਾਅਵੇ ਕਰੀ ਜਾਂਦੀ ਹੈ ਸਰਕਾਰ। ਸੋ ਇਸ ਕਰਕੇ ਮੈਂ ਸਮਝਦਾ ਕਿ ਉਹਨਾਂ ਗੱਲਾਂ ਨੂੰ ਪੂਰਾ ਕਰਨ ਵਾਸਤੇ ਆਪਾਂ ਇਕੱਠੇ ਹੋ ਕੇ ਹੰਭਲਾ ਮਾਰੀਏ। ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਥੋੜ੍ਹੇ ਦਿਨਾਂ ਤੋਂ ਬਾਅਦ ਮੁੜ ਕੇ ਫੇਰ ਸ਼੍ਰੋਮਣੀ ਅਕਾਲੀ ਦਲ ਨੂੰ ਲਾਮਬੰਦ ਕਰਨ ਵਾਸਤੇ ਹਲਕਾ ਚੱਬੇਵਾਲ ਔਰ ਹੋਰ ਹਲਕਿਆਂ ਦੇ ਵਿੱਚ ਵੀ ਜੋ ਮੈਨੂੰ ਡਿਊਟੀ ਪਾਰਟੀ ਜਿਹੜੀ ਆ ਉਹ ਪਾਰਟੀ ਨੇ ਦਿੱਤੀ ਆ, ਉਹਨੂੰ ਲੈ ਕੇ ਕੰਮ ਕਰਾਂਗੇ ਤਾਂ ਕਿ ਪਾਰਟੀ ਦਾ ਵਰਕਰ ਕੇਡਰ ਮਜ਼ਬੂਤ ਕਰ ਸਕੀਏ, ਆਪਣੀ ਪੰਜਾਬ ਦੀ ਸਰਕਾਰ ਬਣਾ ਸਕੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।